ਸਾਡੇ ਲਵੇ ਉਹ ਕਾਰਾਂ ਨੇ ਜਿਹੜੀਆਂ ਤੁਹਾਨੂੰ ਰੋਡ ਤੇ ਨਹੀਂ ਖੜਾਉਣਗੀਆਂ, ਤੁਹਾਨੂੰ ਲੰਮੇ ਰੂਟਾਂ ਤੇ ਲੈ ਕੇ ਜਾਣਗੀਆਂ।
ਇੰਜਨ ਗੇਅਰ ਦੀ ਕਾਰ ਇਹ ਵੀ ਬਹੁਤ ਵਧੀਆ ਹੈ।
ਹਾਂ ਹਾਂ
ਚੰਡੀਗੜ੍ਹ ਨੰਬਰ ਹੈ, ਸੈਕਿੰਡ ਓਨਰ ਹੈ। ਇਹਦੀ ਡਿਮਾਂਡ ਹੈ ਜਿਹੜੀ 3,75,000 ਰੁਪਏ ਵੀਰੇ।
ਉਹ ਕਹਿੰਦੇ ਨਾ ਪਹਾੜਾਂ 'ਚ ਲੈ ਕੇ ਜਾਣੀ ਹੈ ਗੱਡੀ ਜੀ, ਆਹ ਕਾਰ ਹੁੰਦੀਆਂ ਅਸਲ ਪਹਾੜਾਂ ਵਾਸਤੇ।
ਹਾਂਜੀ ਹਾਂਜੀ।
ਇਹ ਕਾਰਾਂ ਦੀਆਂ ਸੇਫਟੀਆਂ ਬਹੁਤ ਵਧੀਆ ਬਈ, ਵਧੀਆ ਪਲੇਟਫਾਰਮ ਤੇ ਕਾਰਾਂ ਬਣੀਆਂ ਹੋਈਆਂ ਨੇ ਇਹ। ਜੇ ਕਿਸੇ ਨੇ ਕਾਰਾਂ ਲਿਜਾਣੀਆਂ ਨਾ, ਆਹ ਕਾਰ ਲੈ ਜਾ ਸਕਦੇ ਹੋ ਤੁਸੀਂ ਬਈ। ਇਹ ਕਾਰ ਉਹ ਹੈ ਬਈ ਜਿਹਦੇ ਤੇ ਰੱਜ ਕੇ ਰੁਪਈਆ ਲਾਇਆ ਹੋਇਆ ਤੇ ਤੁਹਾਨੂੰ ਜਿਹੜਾ ਉਹ ਰੁਪਈਆ ਲੱਗਿਆ ਹੋਇਆ ਉਹਦਾ ਕੋਈ ਮੁੱਲ ਨਹੀਂ ਦੇਣਾ, ਤੁਹਾਨੂੰ ਸਿਰਫ ਕਾਰ ਦਾ ਮੁੱਲ ਦੇਣਾ।
ਐਸੈਸਰੀ ਫੁੱਲ ਲੱਗੀ ਹੋਈ ਹੈ, ਵਧੀਆ ਸੀਟ ਕਵਰ, ਆਰਮਰੈਸਟ ਤੇ ਵਧੀਆ ਮਤਲਬ ਟੋਟਲੀ ਐਸੈਸਰੀ ਲੱਗੀ ਹੋਈ ਹੈ ਵੀਰੇ।
ਠੀਕ ਹੈ।
ਲਾਈਟਾਂ ਲੂਟਾਂ ਸਭ ਚੇਂਜ ਨਹੀਂ ਕਰਦੀਆਂ।
ਹੂੰ ਹੂੰ
ਇਹਦੀ ਜਿਹੜੀ ਡਿਮਾਂਡ ਹੈ 12,45,000 ਰੁਪਏ। 2017 ਵੀਰੇ, ਫਸਟ ਓਨਰ, ਪੰਜਾਬ ਨੰਬਰ, ਟਾਇਰ ਨਵੇਂ ਨੇ, ਸਾਰੀ ਕਾਰ ਜੈਨੂਅਨ ਹੈ।
ਹੂੰ ਹੂੰ ਠੀਕ ਹੈ ਜੀ।
ਇਹਦੀ ਡਿਮਾਂਡ 3,25,000 ਰੁਪਏ ਵੀਰੇ। ਡੀਜ਼ਲ ਦੇ ਵਿੱਚ ਹੈ ਜੀ, 2016 ਮਾਡਲ ਹੈ, ਰਜਿਸਟਰ 17 ਹੈ, ਮਤਲਬ ਫਸਟ ਓਨਰ ਦੀ ਕਾਰ ਹੈ।
ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣੀ ਕਾਰ ਹੈ ਵੀਰ ਜੀ, ਬੜੇ ਜਾਇਜ਼ ਜਿਹੇ ਰੇਟ 'ਚ ਕਾਰ ਦੇਣੀ ਆਪਾਂ ਇਹ।
ਹੂੰ
ਇਹਦੀ ਜੀ 6.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਬਾਈ ਜੀ।
ਲੈ ਬਾਈ ਮਿੱਤਰੋ, ਉਹ ਕਾਰਾਂ ਅਗਰ ਤੁਸੀਂ ਲੈਣੀਆਂ ਜਿਨ੍ਹਾਂ ਤੁਹਾਨੂੰ ਟਰਾਈ ਲੈਣ ਦੀ ਲੋੜ ਨਾ ਪਵੇ, ਕਾਰਾਂ ਵਧੀਆ ਹੋਣ, ਵੀ ਤੁਸੀਂ ਸੋਚ ਰਹੇ ਹੋ ਵੀ ਹੋਮ ਡਿਲੀਵਰੀ ਮੰਗਾ ਲਈਏ ਕਾਰ ਦੀ, ਤਾਂ ਇਹ ਕਾਰਾਂ ਤੁਸੀਂ ਮੰਗਾ ਸਕਦੇ ਹੋ। ਕ੍ਰਿਸਟਲ ਕਾਰਸ 'ਚ ਆਪਾਂ ਖੜਾਂਗੇ, ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਮੈਂ ਉਹ ਕਿਹਾ ਵੀ ਟਰਾਈ ਲੈਣ ਦੀ ਲੋੜ ਨਾ ਪਵੇ, ਹੋਮ ਡਿਲੀਵਰੀ ਮੰਗਾ ਲਈ ਕਾਰ ਦੀ।
ਬਿਲਕੁਲ ਵੀਰ ਜੀ, ਟਰਾਈ ਲੈਣ ਦੀ ਕੋਈ ਲੋੜ ਨਹੀਂ, ਗੱਡੀਆਂ ਪੂਰੀਆਂ ਘੈਂਟ ਕਾਰਾਂ ਨੇ ਆਪਣੇ ਕੋਲੇ।
ਠੀਕ ਹੈ ਜੀ।
ਜੀ ਜੀ।
ਲੋਨ ਵਗੈਰਾ ਦੀ ਫੈਸਿਲਿਟੀ ਹੈਗੀ?
ਬਿਲਕੁਲ ਹੈ ਜੀ, ਲੋਨ ਵੀ ਹੈਗਾ।
ਓਕੇ। ਤੇ ਬਈ ਆਪਣੇ ਲਈ 50-60 ਕਾਰਾਂ ਦਾ ਸਟਾਕ ਹੈਗਾ, ਦੋ ਪਾਰਟ ਤੁਹਾਨੂੰ ਆਪਾਂ ਦਵਾਂਗੇ। ਇਹ ਹੈਗਾ ਫਸਟ ਪਾਰਟ ਤੇ ਪਹਿਲੀ ਕਾਰ ਅੱਜ ਆਪਣੇ ਲਵੇ ਫੋਰਚੂਨਰ। ਉਸ ਤੋਂ ਪਹਿਲਾਂ ਗੱਲ ਕਰੀਏ, ਆਪਾਂ ਆਉਣਾ ਆ ਮੋਹਾਲੀ, ਹੋਟਲ ਹਾਈਵੇ ਗ੍ਰੀਨ ਦੇ ਬਿਲਕੁਲ ਸਾਹਮਣੇ। ਸੈਕਟਰ ਕਿਹੜਾ ਕਾਰ ਇਹਦਾ ਹੈ?
127 27।
127, 127 ਸੈਕਟਰ ਦੇ ਵਿੱਚ ਆਉਣਾ ਤੁਹਾਨੂੰ ਬਈ। ਆਹ ਚੈੱਕ ਕਰ ਲਓ, ਪਹਿਲੀ ਕਾਰ ਫੋਰਚੂਨਰ। ਇਹ ਮਾਡਲ ਕਿਹੜਾ ਵੀਰੇ?
2014 ਮਾਡਲ ਹੈ ਵੀਰੇ, ਪੰਜਾਬ ਨੰਬਰ, ਫਸਟ ਓਨਰ ਦੀ ਕਾਰ ਹੈ, ਪੇਡ ਨੰਬਰ ਲੱਗਿਆ ਹੋਇਆ ਹੈ, ਮੈਨੂਅਲ ਦੇ ਵਿੱਚ ਹੈਗੀ ਹੈ ਜੀ ਇਹ।
ਹਾਂਜੀ, ਓਕੇ।
ਇਹਦੀ ਜਿਹੜੀ ਡਿਮਾਂਡ ਹੈ ਜੀ 13,95,000 ਰੁਪਏ।
13 ਲੱਖ ਤੇ 95,000 ਰੁਪਇਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ 1395 ਰੇਟ ਹੈ, ਬਾਕੀ ਮੌਕੇ ਤੇ ਮਾਨਤਾਨ ਤੁਹਾਡਾ ਹੋ ਜਾਊਗਾ। ਇਹ ਨਾ ਸੋਚ ਕੇ ਆਇਓ ਵੀ ਤੁਹਾਨੂੰ ਹਨਾ ਵੀ ਇਹ ਫਿਕਸ ਪ੍ਰਾਈਸ ਹੈ, ਮੌਕੇ ਤੁਹਾਡਾ ਮਾਨਤਾਨ ਕਰ ਦਾਂਗੇ।
ਬਿਲਕੁਲ
ਵਧੀਆ ਕਾਰਾਂ ਮਿਲਣਗੀਆਂ ਤੁਹਾਨੂੰ, ਇਹ ਸੋਚ ਕੇ ਆਇਓ ਵੀ ਅਸੀਂ ਵਧੀਆ ਕਾਰ ਲੈਣੀ ਆ। ਅੱਜ ਮੈਂ ਇੱਕ ਰੋਡ ਤੇ ਗੱਡੀ ਖੜੀ ਦੇਖੀ ਸੀਗੀ, ਮਹਾ ਸਸਤੀ ਕਾਰ ਲੈਣ ਦਾ ਉਹ ਨੁਕਸਾਨ ਹੁੰਦਾ ਵੀ ਜਿਹੜੀ ਵਧੀਆ ਕਾਰ ਆ ਰੋਡ ਤੇ ਕਦੇ ਨਹੀਂ ਖੜਦੀ।
ਬਿਲਕੁਲ ਜੀ, ਬਿਲਕੁਲ।
ਚੰਗੀ ਕਾਰ ਹੈਗੀ ਉਹ ਚੱਲੀ ਚੱਲੂ ਚੱਲੀ ਚੱਲੂ, ਮਤਲਬ ਤੁਹਾਨੂੰ ਲੰਮੇ ਰਸਤਿਆਂ ਤੇ ਲੈ ਕੇ ਜਾਊ ਮਿੱਤਰੋ, ਰੋਡ ਤੇ ਨਹੀਂ ਖੜਾਊਗੀ।
ਹਾਂਜੀ,
ਸਾਡੇ ਲਵੇ ਉਹ ਕਾਰਾਂ ਨੇ ਜਿਹੜੀਆਂ ਤੁਹਾਨੂੰ ਰੋਡ ਤੇ ਨਹੀਂ ਖੜਾਉਣਗੀਆਂ, ਤੁਹਾਨੂੰ ਲੰਮੇ ਰੂਟਾਂ ਤੇ ਲੈ ਕੇ ਜਾਣਗੀਆਂ।
ਬਿਲਕੁਲ ਵੀਰੇ,
ਅਗਲੀ ਕਾਰ ਆ ਗਈ ਸਟ੍ਰੋਮ। ਇਹ ਹੁਣ ਇਹ ਜਿਹੜੀ ਟਾਟਾ ਸਫਾਰੀ ਸਟ੍ਰੋਮ ਹੈ, ਇਹ ਤੁਹਾਨੂੰ ਮਾਡਲ ਹੀ ਨਹੀਂ ਦੇਖਿਆ ਹੋਣਾ ਅੱਜ ਤੱਕ, ਮਤਲਬ 14-15 ਲੱਖ ਤੱਕ ਤੁਸੀਂ ਦੇਖੇ ਹੋਣੇ।
ਬਿਲਕੁਲ।
ਇਹ ਹੈਗਾ 17 ਮਾਡਲ ਬਾਈ ਇਹ ਵੀਰੇ।
ਇਹ 2017 ਮਾਡਲ ਹੈ ਵੀਰ ਜੀ, ਸੈਕਿੰਡ ਓਨਰ ਦੀ ਕਾਰ ਹੈ, 90,000 ਸਰਵਿਸ ਰਿਕਾਰਡ ਨਾਲ ਚੱਲੀ ਹੋਈ ਹੈ, ਟਾਇਰ ਟੂਰ ਜਮਾ ਬਿਲਕੁਲ ਨਏ ਨੇ ਔਰ ਬਾਡੀ ਦੀ ਸਾਰੀ ਓਰੀਜਨਲ ਪੇਂਟ ਦੀ ਕਾਰ ਹੈ ਵੀਰ ਜੀ।
ਹਾਂ, ਠੀਕ ਹੈ। ਝਾਤੀ ਮਰਵਾ ਦੀ ਅੰਦਰ ਇੱਕ ਵਾਰੀ, ਲੈ ਵੀ ਅੰਦਰ ਇੱਕ ਵਾਰ ਗੁਰਪ੍ਰੀਤ ਦਿਖਾ ਦੇ।
ਬਿਲਕੁਲ ਬਿਲਕੁਲ ਜੀ। ਇਹਦੀ ਜਿਹੜੀ ਡਿਮਾਂਡ ਹੈ ਵੀਰ ਜੀ, ਉਹ 6,25,000 ਰੁਪਏ ਦੀ ਹੈ।
ਹਾਂਜੀ, ਤੇ ਬਾਈ
ਹਾਂਜੀ, ਗੱਡੀ ਇੰਜਨ ਗੇਅਰ ਦੀ, ਇੰਟੀਰੀਅਰ ਦੀ ਬਹੁਤ ਸਾਫ਼ ਸੁਥਰੀ ਕਾਰ ਹੈ ਵੀਰ।
ਅੰਦਰੋਂ ਕਾਰ ਚੈੱਕ ਕਰ ਲਓ, ਬਹੁਤ ਨਵੀਂ ਕਾਰ ਪਈ ਹੈ, ਟਾਇਰ ਨਵੇਂ ਪਏ ਨੇ, ਠੀਕ ਹੈ।
ਹਾਂਜੀ ਹਾਂਜੀ,
ਤੇ ਬਸ ਆਉਣਾ ਤੁਹਾਨੇ, ਟਰਾਈ ਲੈਣੀ ਹੈ ਤੇ ਕਾਰ ਲਿਜਾਣੀ ਹੈ ਬਾਈ।
ਬਿਲਕੁਲ ਬਿਲਕੁਲ ਵੀਰੇ।
ਜਿਹੜੇ ਸਫਾਰੀ ਲੈਣ ਦੇ ਚਾਹਵਾਨ ਨੇ, ਆਹ ਕਾਰ ਲਿਜਾ ਸਕਦੇ ਹੋ ਤੁਸੀਂ। ਡਿਮਾਂਡ ਸੀ ਕਾਰ ਦੀ?
6,25,000 ਰੁਪਏ ਵੀਰੇ।
ਠੀਕ ਹੈ ਬਾਈ।
ਹਾਂਜੀ।
ਤੇ ਅਗਲੀ ਆ ਗਈ XUV, 7 seater ਕਾਰਾਂ ਦਿਖਾ ਰਿਹਾ ਹਾਲੇ ਤੁਹਾਨੂੰ। ਇਹ ਵੀਰੇ?
ਇਹ ਜੀ 2012 ਮਾਡਲ ਹੈ, W8 variant ਹੈਗਾ, ਇੰਜਨ ਗੇਅਰ ਦੀ ਕਾਰ, ਇਹ ਵੀ ਬਹੁਤ ਵਧੀਆ ਹੈ।
ਹਾਂ ਹਾਂ
ਚੰਡੀਗੜ੍ਹ ਨੰਬਰ ਹੈ, ਸੈਕਿੰਡ ਓਨਰ ਹੈ। ਇਹਦੀ ਡਿਮਾਂਡ ਹੈ ਜਿਹੜੀ 3,75,000 ਰੁਪਏ ਵੀਰੇ।
375 ਦੇ ਵਿੱਚ।
ਹਾਂਜੀ ਵੀਰੇ, ਹਾਂਜੀ।
ਲੈ ਵੀ 3,75,000 ਰੁਪਏ ਦੀ ਕਾਰ ਹੈ। ਤੁਸੀਂ ਹੁਣ ਰੇਟ ਚੈੱਕ ਕਰ ਲਓ ਵੀ 7 ਸੀਟਰ ਕਾਰ 3,75,000। ਤੇ ਨੰਬਰ ਸੀ ਕਾਰ ਦਾ?
ਚੰਡੀਗੜ੍ਹ ਦਾ ਵੀਰੇ।
ਚੰਡੀਗੜ੍ਹ ਦਾ ਲੋਕਲ ਨੰਬਰ ਦੀ ਕਾਰ ਆ ਬਈ, ਹਨਾ। ਤੇ ਆ ਗਈ ਜੀਪ ਕੰਪਾਸ। ਇਹ ਇਦਾਂ ਦੀ ਕਾਰ ਹੈ, ਇਹਨੂੰ ਚਾਹੇ ਕੰਧ 'ਚ ਮਾਰੋ ਬਈ, ਇਹਦਾ ਕੁਝ ਨਹੀਂ ਵਿਗੜਦਾ ਛੇਤੀ ਤਾਂ, ਹਨਾ ਬਈ।
ਬਿਲਕੁਲ ਵੀਰੇ।
ਪਰ ਕੰਧ ਥੋੜੀ ਜਿਹੀ ਕੱਚੀ ਜਿਹੀ ਹੋਣੀ ਚਾਹੀਦੀ ਹੈ। ਹਾਂ ਹਾਂ ਹਾਂ
2017 ਮਾਡਲ ਹੈ ਵੀਰੇ। ਇਹ ਸਿਰਫ 37,000 ਕਿਲੋਮੀਟਰ ਚੱਲੀ ਹੈ।
ਠੀਕ ਹੈ।
ਹਾਂਜੀ, ਡੀਜ਼ਲ ਦੇ ਵਿੱਚ ਹੈ, ਟਾਇਰ ਬ੍ਰਾਂਡ ਨਿਊ ਨੇ, ਇੰਜਨ ਗੇਅਰ ਦੀ ਕਾਰ ਨਵੀਂ ਹੈ ਜੀ, ਚੱਲੀ 37,000 ਹੈ।
ਹੂੰ ਹੂੰ ਠੀਕ ਹੈ।
ਇਹਦੀ ਡਿਮਾਂਡ ਹੈ 8,25,000 ਰੁਪਏ ਜੀ।
8,25,000 ਰੁਪਇਆ।
ਹਾਂਜੀ ਵੀਰੇ, ਹਾਂਜੀ।
ਵਧੀਆ ਬਿਲਡ ਕੁਆਲਿਟੀ, ਵਧੀਆ ਇੰਜਨ ਗੇਅਰ, ਠੀਕ ਆ। ਇਹ ਕਾਰਾਂ ਇਦਾਂ ਦੀਆਂ ਬਾਈ, ਜਿਵੇਂ ਹਨਾ ਵੀ ਜੇ ਤੁਸੀਂ ਜਿਵੇਂ ਗੱਲ ਕਰ ਉਹ ਕਹਿੰਦੇ ਨਾ ਪਹਾੜਾਂ 'ਚ ਲੈ ਕੇ ਜਾਣੀ ਹੈ ਗੱਡੀ ਜੀ, ਆਹ ਕਾਰ ਹੁੰਦੀਆਂ ਅਸਲ ਪਹਾੜਾਂ ਵਾਸਤੇ।
ਹਾਂਜੀ ਹਾਂਜੀ
ਇਹ ਕਾਰਾਂ ਦੀਆਂ ਸੇਫਟੀਆਂ ਬਹੁਤ ਵਧੀਆ ਬਾਈ, ਵਧੀਆ ਪਲੇਟਫਾਰਮ ਤੇ ਕਾਰਾਂ ਬਣੀਆਂ ਹੋਈਆਂ ਨੇ ਇਹ। ਜੇ ਕਿਸੇ ਨੇ ਕਾਰਾਂ ਲਿਜਾਣੀਆਂ ਨਾ, ਆਹ ਕਾਰ ਲਿਜਾ ਸਕਦੇ ਹੋ ਤੁਸੀਂ ਬਾਈ। ਤੇ ਅਗਲੀ ਇਹ ਕਾਰ ਉਹ ਹੈ ਬਾਈ ਜਿਹਦੇ ਤੇ ਰੱਜ ਕੇ ਰੁਪਈਆ ਲਾਇਆ ਹੋਇਆ, ਤੇ ਤੁਹਾਨੂੰ ਜਿਹੜਾ ਉਹ ਰੁਪਈਆ ਲੱਗਿਆ ਹੋਇਆ ਉਹਦਾ ਕੋਈ ਮੁੱਲ ਨਹੀਂ ਦੇਣਾ ਤੁਹਾਨੂੰ, ਸਿਰਫ ਕਾਰ ਦਾ ਮੁੱਲ ਦੇਣਾ, ਠੀਕ ਹੈ।
ਜੀ ਜੀ।
ਇਹ ਵੀਰੇ?
ਇਹ 2015 ਮਾਡਲ ਹੈ ਵੀਰੇ, ਫਸਟ ਓਨਰ ਕਾਰ ਹੈ।
ਹਾਂਜੀ। ਹੂੰ ਹੂੰ
ਇਹ ਸਾਰੀ ਓਰੀਜਨਲ ਦੀ ਆਪਣੀ ਫੁੱਲ ਗਾਰੰਟੀ ਹੈ ਵੀਰੇ।
ਠੀਕ ਹੈ।
ਬ੍ਰਾਂਡ ਨਿਊ ਟਾਇਰ ਨੇ, seat cover, amp, woofer, full accessory ਲੱਗੀ ਹੋਈ ਹੈ। ਇਹਦੀ ਜਿਹੜੀ ਡਿਮਾਂਡ ਹੈ 5,85,000 ਰੁਪਏ ਦੇ ਵੀਰੇ।
585 ਦੇ ਵਿੱਚ। ਲੈ ਬਾਈ, 5,85,000 ਰੁਪਿਆ ਰੇਟ ਕਾਰ ਦਾ।
ਹਾਂਜੀ ਵੀਰੇ, ਹਾਂਜੀ ਜੀ ਜੀ।
ਆਹ ਕਾਰ ਲੈ ਜਾ ਸਕਦੇ ਹੋ ਤੁਸੀਂ, ਵਧੀਆ ਕਾਰ ਆ। ਲੈ ਵੀ ਅਗਲੀ ਇੱਕ ਹੋਰ ਥਾਰ ਆ ਗਈ। ਇਹਦਾ ਰੇਟ ਸੁਣ ਕੇ ਤੁਸੀਂ ਦੰਗ ਰਹਿ ਜਾਓਗੇ। ਇਹਦਾ ਰੇਟ ਸੁਣ ਕੇ, ਇਹੋ ਜਿਹੇ ਰੇਟ ਤੇ ਤੁਹਾਨੂੰ ਕਾਰ ਦਵਾਂਗੇ। ਮਾਡਲ ਵੀ ਇਹਦਾ ਉੱਚਾ, ਤੇ ਗੱਲ ਕਰਾਂ ਨੰਬਰ ਦੀ, ਨੰਬਰ ਵੀ ਤੁਹਾਡਾ ਪੰਜਾਬ ਦਾ, ਲੋਕਲ ਨੰਬਰ ਦਾ।
ਪੰਜਾਬ ਦੀ ਹੈ ਜੀ।
ਇਹ?
ਹਾਂਜੀ ਹਾਂਜੀ। ਇਹ 2021 ਮਾਡਲ ਹੈ ਵੀਰੇ, 4x4 automatic, ਠੀਕ ਹੈ ਨਾ?
ਹਾਂਜੀ ਹਾਂਜੀ।
ਐਸੈਸਰੀ ਫੁੱਲ ਲੱਗੀ ਹੋਈ ਹੈ, ਵਧੀਆ ਸੀਟ ਕਵਰ, ਆਰਮਰੈਸਟ ਤੇ ਵਧੀਆ, ਮਤਲਬ ਟੋਟਲੀ ਐਸੈਸਰੀ ਲੱਗੀ ਹੋਈ ਹੈ ਵੀਰੇ।
ਠੀਕ ਹੈ।
ਲਾਈਟਾਂ ਲੂਟਾਂ ਸਭ ਚੇਂਜ ਨੇ ਕਾਰ ਦੀਆਂ।
ਹੂੰ ਹੂੰ
ਇਹਦੀ ਜਿਹੜੀ ਡਿਮਾਂਡ ਹੈ 12,45,000 ਰੁਪਏ।
12,45,000 ਰੁਪਇਆ।
ਹਾਂਜੀ ਹਾਂਜੀ,
ਲੈ ਵੀ ਬਾਈ, 12,45,000 ਤੁਹਾਨੂੰ ਇਹ ਕਾਰ ਮਿਲ ਜਾਣੀ ਆ। ਇਹ ਕਾਰ ਤੁਸੀਂ ਲਿਜਾ ਸਕਦੇ ਹੋਗੇ। ਰੇਟ ਦੱਸੋ, ਰੇਟ ਕਿਵੇਂ ਲੱਗਿਆ ਬਾਈ? ਸਾਰਾ ਅਸੈਸਰੀ ਸੂਸਰੀ ਸੋਹਣੀ ਲੱਗੀ ਹੈ ਕਾਰ ਦੇ ਵਿੱਚ, ਬਾਕੀ ਟਾਇਰ ਟੂਰ ਨਵੇਂ ਪਏ ਨੇ, ਵਧੀਆ ਨੇ ਬਾਈ।
ਬਿਲਕੁਲ ਬਿਲਕੁਲ।
ਤੇ ਆ ਗਈ ਅਗਲੀ ਕਾਰ ਆ ਗਈ ਆਪਣੇ ਲਵੇ ਕੀਆ ਦੀ ਸੈਲਟੋਸ। ਇਹ ਵੀਰੇ?
ਇਹ ਵੀਰ ਜੀ 2019 ਮਾਡਲ ਹੈ, ਡੀਜ਼ਲ ਦੇ ਵਿੱਚ ਹੈਗੀ ਹੈ।
ਹਾਂਜੀ।
ਇਹ ਵੀ ਕਾਰ ਆਪਾਂ ਤੁਹਾਨੂੰ ਬਰੀਜਾ ਦੇ ਰੇਟ 'ਚ ਦੇ ਦਾਂਗੇ।
ਇਹਦੀ ਜਿਹੜੀ ਡਿਮਾਂਡ ਹੈ 9,25,000 ਰੁਪਏ ਦੀ ਹੈ ਜੀ। ਠੀਕ ਹੈ ਨਾ?
ਹਾਂਜੀ,
ਇਹ ਕਾਰ ਆਪਾਂ 8 ਲੱਖ 80 75 80 ਦੀ ਕਾਰ ਦੇ ਦਾਂਗੇ।
ਲੈ ਬਈ, 8,70,80,000 ਤੁਹਾਨੂੰ ਕਾਰ ਮਿਲ ਜਾਣੀ ਹੈ ਬਈ।
ਹਾਂਜੀ, ਬਿਲਕੁਲ,
ਨੰਬਰ ਇਹਦਾ ਵੀ ਗੱਲ ਕਰਾਂ ਵਧੀਆ।
ਬਹੁਤ ਵਧੀਆ ਜੀ। ਹਾਂਜੀ
ਹਾਂਜੀ ਹਾਂ, ਤੇ ਇਹਦੀ ਗੱਲ ਕਰਾਂ ਬਈ, ਟਾਇਰ ਟੂਰ ਵਧੀਆ ਪਏ ਨੇ, ਚੰਗੇ ਇੰਜਨ ਗੇਅਰ ਵਾਲੀ ਕਾਰ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਬਈ, ਉਰੋਂ ਅਗਰ ਤੁਸੀਂ ਕਾਰ ਦੀ ਟਰਾਈ ਲਾਓਗੇ, ਵੈਸੇ ਤਾਂ ਲੋੜ ਹੈ ਨਹੀਂਗੀ, ਤਾਂ ਟਰਾਈ 'ਚੋਂ ਪਾਸ ਆ ਕਾਰ ਬਈ, ਹੈਨਾ?
ਜੀ।
ਤੇ i20 ਦੋ ਨੇ ਅਗਲੇ ਆਪਣੇ ਲਵੇ। ਇਹ ਵੀਰੇ?
ਇਹ 2016 ਜੀ, ਪੈਟਰੋਲ ਪਲੱਸ CNG।
ਹਾਂਜੀ,
ਠੀਕ ਹੈ ਨਾ? ਇਹ ਵੀ ਸੈਕਿੰਡ ਓਨਰ ਦੀ ਕਾਰ ਹੈ, ਚੰਡੀਗੜ੍ਹ ਨੰਬਰ ਹੈ।
ਹਾਂ ਹਾਂ,
ਇਹਦੀ ਡਿਮਾਂਡ ਹੈਗੀ ਆ 4,65,000 ਰੁਪਏ।
4,65,000 ਰੁਪਇਆ।
ਹਾਂਜੀ ਵੀਰੇ,
ਠੀਕ ਹੈ ਵੀਰੇ, ਲੈ ਵੀ 4,65,000 ਦੀ ਕਾਰ ਆ ਇਹ, ਲੋਨ ਤੁਹਾਡਾ ਹੋ ਜਾਣਾ।
ਬਿਲਕੁਲ ਹੋ ਜਾਣਾ ਜੀ।
ਤੇ ਅਗਲੀ ਆ ਗਈ ਟੌਪ ਮਾਡਲ ਕਾਰ ਆਪਣੇ ਲਵੇ ਆਸਤਾ। ਇਹ?
ਇਹਦੀ 2015 ਮਾਡਲ ਆਸਟਾ ਡੀਜ਼ਲ ਦੇ ਵਿੱਚ ਹੈ ਜੀ। ਇਹਦੀ ਜਿਹੜੀ ਡਿਮਾਂਡ ਹੈ 4,25,000 ਰੁਪਏ।
ਹਾਂਜੀ,
ਇਹ ਵੀ ਕਾਰ ਟੌਪ ਮਾਡਲ ਹੈ, ਬਹੁਤ ਸੋਹਣੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਆਪਣੀ ਕਾਰ ਦੀ।
ਠੀਕ ਹੈ।
ਜੀ।
ਤੇ ਆਹ ਕਾਰ ਲੈ ਜਾ ਸਕਦੇ ਤੁਸੀਂ, ਇੰਜਨ ਗੇਅਰ ਦੀ ਸੋਹਣੀ ਕਾਰ ਬਈ। ਤੇ ਅਗਲੀ ਆ ਗਈ ਆਪਣੇ ਲਵੇ ਵੈਂਟੋ। ਇਹ ਵੀਰੇ?
2014 ਵੀਰੇ, 1 ਲੱਖ ਚੱਲੀ ਹੋਈ ਹੈ, ਪੈਟਰੋਲ ਦੇ ਵਿੱਚ, ਆਟੋਮੈਟਿਕ।
ਹਾਂਜੀ, ਹੂੰ ਹੂੰ ਹੂੰ
ਸਾਰੀ ਕਾਰ ਦੀ ਫੁੱਲ ਗਾਰੰਟੀ ਹੈ ਵੀਰੇ, ਅਲਾਏ ਟਾਇਰ ਐਕਸਟਰਾ ਲੱਗੇ ਹੋਏ ਨੇ। ਇਹਦੀ ਡਿਮਾਂਡ ਹੈ 4,60,000 ਰੁਪਏ।
4,60,000 ਰੁਪਇਆ, ਆਟੋਮੈਟਿਕ ਪੈਟਰੋਲ ਦੇ ਵਿੱਚ।
ਹਾਂਜੀ, ਆਟੋ ਪੈਟਰੋਲ। ਹਾਂਜੀ, ਇਹ ਸੋਲਡ ਆਊਟ ਹੈ ਵੀਰੇ।
ਆਹ ਕਾਰ ਵੀਰੇ? ਇਹ ਸੋਲਡ ਆਊਟ ਆ।
ਜੀ।
ਇਹ ਫੋਰਡ ਦੀ ਫਿਗੋ ਆ ਗਈ ਆਪਣੇ ਲਈ ਬਈ, ਚੰਡੀਗੜ੍ਹ ਨੰਬਰ ਦੀ ਕਾਰ ਹੈ ਤੇ ਕਲਰ ਗ੍ਰੇ ਹੈ।
ਹਾਂਜੀ,
ਤੇ ਇਹ ਵੀਰੇ ਕਿਹੜਾ ਮਾਡਲ ਹੈ?
2015 ਜੀ, ਚੰਡੀਗੜ੍ਹ ਨੰਬਰ, ਸੈਕੰਡ ਓਨਰ, 2.25 ਲੱਖ ਰੁਪਇਆ ਬਾਈ ਜੀ।
ਹਾਂਜੀ, ਰੇਟ? 2.25 ਲੱਖ ਰੁਪਈਆਂ ਦੇ ਵਿੱਚ ਬਈ।
ਹਾਂ,
ਲੈ ਵੀ ਲੋਕਲ ਨੰਬਰ ਦੀ ਕਾਰ ਹੈ, ਕਾਰ ਸੋਹਣੀ ਹੈ। ਤੇ ਅਗਲੀ ਕਾਰ ਆ ਗਈ ਆਪਣੇ ਲਵੇ ਹੋਂਡਾ ਅਮੇਜ।
ਇਹ ਹੈਗੀ ਆ ਜੀ ਹੋਂਡਾ ਅਮੇਜ ਡੀਜ਼ਲ ਦੀ, 2017 ਵੀਰੇ, ਫਸਟ ਓਨਰ, ਪੰਜਾਬ ਨੰਬਰ, ਟਾਇਰ ਨਵੇਂ ਨੇ, ਸਾਰੀ ਕਾਰ ਜੈਨੂਅਨ ਹੈ।
ਹਾਂਜੀ, ਠੀਕ ਹੈ ਜੀ।
ਇਹਦੀ ਡਿਮਾਂਡ 3,25,000 ਰੁਪਏ ਵੀਰੇ।
3.25 ਲੱਖ ਰੁਪਈਆਂ ਦਾ।
ਹਾਂਜੀ ਜੀ।
ਲੈ ਵੀ 3.25 ਲੱਖ ਦੀ ਕਾਰ ਆ ਗਈ। ਆਹ ਕਿਹੜੀ ਆ ਗਈ ਵੀਰੇ?
ਇਹ ਸੇਲ ਹੈ ਜੀ।
ਇਹ ਸੇਲਡ ਆ।
ਜੀ।
ਤੇ ਅਗਲੀ ਆ ਗਈ ਆਪਣੇ ਲਵੇ ਆ ਕਰੇਟਾ।
ਕਰੇਟਾ ਡੀਜ਼ਲ ਦੇ ਵਿੱਚ ਹੈ ਜੀ, 2016 ਮਾਡਲ ਹੈ, ਰਜਿਸਟਰ 17 ਹੈ, ਮਤਲਬ ਫਸਟ ਓਨਰ ਦੀ ਕਾਰ ਹੈ, ਬਹੁਤ ਸੋਹਣੀ ਕਾਰ ਹੈ ਵੀਰ ਜੀ।
ਹਾਂਜੀ ਹਾਂਜੀ ਹਾਂਜੀ,
ਬੜੇ ਜਾਇਜ਼ ਜਿਹੇ ਰੇਟ 'ਚ ਕਾਰ ਦੇਣੀ ਆਪਾਂ ਇਹ। ਇਹਦੀ ਜੀ 6.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਬਾਈ ਜੀ।
6.25 ਲੱਖ ਰੁਪਏ।
ਹਾਂਜੀ।
ਲੈ ਵੀ 16/17 ਕਰੇਟਾ ਕਾਰ ਸਿਰਫ 6.25 ਲੱਖ ਰੁਪਈਆਂ ਦੇ ਵਿੱਚ ਬਾਈ।
ਜੀ।
ਆ ਗਿਆ ਕਾਲਾ ਘੋੜਾ ਅਗਲਾ ਬਾਈ, ਹਨਾ? ਆ ਤਾਂ ਸੋਹਣੀ ਬਹੁਤ ਲੱਗਦੀ ਹੈ ਕਾਰ ਇਹ ਬਾਈ।
ਹਾਂਜੀ, ਇਹ 2016 ਵੀਰੇ, ਸਾਰੀ ਓਰੀਜਨਲ ਦੀ ਗਾਰੰਟੀ ਆਪਣੀ, ਟਾਇਰ ਬ੍ਰਾਂਡ ਨਿਊ ਨੇ, ਵਧੀਆ ਕਾਰ ਹੈ ਵੀਰੇ।
ਇਹ ਵੀਰੇ? ਠੀਕ ਹੈ,
ਡਿਮਾਂਡ ਹੈਗੀ 5,85,000 ਰੁਪਏ।
5,85,000। ਲੈ ਵੀ ਮਿੱਤਰੋ, ਆ ਜਾਓ ਫਿਰ, ਜੇ ਕਿਸੇ ਨੇ ਕੋਈ ਕਾਰ ਲੈਣੀ ਆ, ਨਵੀਆਂ ਵਰਗੀਆਂ ਕਾਰਾਂ ਲੈਣ ਵਾਸਤੇ ਇੱਕ ਵਾਰ ਵਿਜ਼ਿਟ ਕਰ ਲਿਓ ਕ੍ਰਿਸਟਲ ਕਾਰਸ ਦੇ ਉੱਤੇ। ਤੇ ਦੂਜੀ ਗੱਲ, ਜੇ ਹੋਰ ਵੀ ਕੋਈ ਹਨਾ ਵੀ ਮੰਨ ਕੇ ਕਈ ਵਾਰ ਕੀ ਹੁੰਦਾ ਯਾਰ ਵੀ ਹਨਾ ਤੁਹਾਨੂੰ ਇਹਨਾਂ ਤੋਂ ਵੀ ਨਹੀਂ ਪਸੰਦ ਆਉਂਦੀ, ਤਾਂ ਪੇਜ ਫੋਲੋ ਕਰ ਲਿਓ, ਬਾਈ ਹੋਰਾਂ ਦੀ ਵੀਡੀਓ ਆਉਂਦੀਆਂ ਰਹਿੰਦੀਆਂ ਨੇ, ਤਾਂ ਨਵੇਂ ਅਪਡੇਟ ਤੁਹਾਡੇ ਲਵੇ ਆਈ ਜਾਇਆ ਕਰਨਗੇ ਬਾਈ, ਹਨਾ?
ਬਿਲਕੁਲ ਵੀਰੇ।
ਫਿਰ ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ।